ਆਹਾ, ਹਰਿਦੁਆਰ ਵਾਲੇ ਪੰਡਤ ਦੀ ਗੱਲ ਸੱਚੀ ਹੋ ਗਈ ਪਵਨ।
ਹਾਏ ਹਾਏ,
ਨਾਰੀਅਲ 'ਚ ਸੋਨਾ ਦੇਖੀ, ਨਾਰੀਅਲ 'ਚ ਸੋਨਾ ਨਿਕਲੀ ਜਾਂਦਾ ਹੈ।
ਬੱਲੇ, ਕਮਾਲ ਹੀ ਹੋ ਗਿਆ ਤਾਂ।
ਕਮਾਲ ਹੋ ਗਈ ਯਾਰ।
ਹੋਰ ਵੀ ਹੈਗਾ।
ਦੋਸਤੋ, ਸਾਨੂੰ ਹਰਿਦੁਆਰ ਵਾਲੇ ਪੰਡਤ ਜੀ ਨੇ ਦੱਸਿਆ ਸੀ ਵੀ ਨਾਰੀਅਲ ਦੇ ਵਿੱਚੋਂ ਸੋਨਾ ਕਿਵੇਂ ਨਿਕਲਦਾ ਹੈ। ਤੇ ਅੱਜ ਸਾਡੇ ਘਰੇ ਤਾਂ ਨਿਕਲ ਆਇਆ, ਹੋਰ ਵੀ ਦੇਖੋ।
ਹਾਂਜੀ, ਤੇ ਮਾਲੋ ਮਾਲ ਹੋ ਗਿਆ ਅੱਜ ਤਾਂ।
ਮਾਲੋ ਮਾਲ ਹੋ ਗਏ ਦੋਸਤੋ ਤੁਹਾਡੇ।
ਹਾਂਜੀ, ਆਪਾਂ ਕੀ ਕਰਨਾ ਜੀ, ਇੱਕ ਨਾਰੀਅਲ ਲੈ ਲੈਣਾ, ਉਹਦੀ ਗਿਰੀ ਕੱਢ ਲੈਣੀ ਹੈ ਤੇ ਆਪਾਂ ਇਹਨੂੰ ਕਰਾਂਗੇ ਗ੍ਰੈਂਡ। ਤੇ ਆਪਣੇ ਕੋਲੇ ਜਿਹੜਾ ਨਾਰੀਅਲ ਦੀ ਗਿਰੀ 'ਚ ਪਾਣੀ ਸੀਗਾ ਨਾਰੀਅਲ ਵਾਲਾ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਲਿਆ ਤੇ ਇਹਦਾ ਆਪਾਂ ਇੱਕ ਪੇਸਟ ਬਣਾ ਲਾਂਗੇ। ਤੇ ਅੱਜ ਰਹੀ ਗੱਲ ਦੋਸਤੋ, ਜਿਹੜੀ ਆਪਾਂ ਸੋਨੇ ਦੀ ਗੱਲ ਪਹਿਲਾਂ ਕੀਤੀ ਸੀਗੀ, ਉਹ ਆਪਾਂ ਤਾਂ ਕੀਤੀ ਸੀ ਕਿਉਂਕਿ ਜੇ ਆਪਣੀ ਸਿਹਤ ਚੰਗੀ ਹੋਊਗੀ, ਚੰਗਾ ਆਪਾਂ ਖਾਵਾਂ ਪੀਵਾਂਗੇ ਤੇ ਸੋਨਾ ਤਾਂ ਆਪਾਂ ਜਿੰਨਾ ਮਰਜ਼ੀ ਬਣਾ ਸਕਦੇ ਹਾਂ।
ਦੋਸਤੋ, ਬਾਜ਼ਾਰ ਦੇ ਵਿੱਚ ਤਾਂ ਹਰ ਚੀਜ਼ ਨਕਲੀ ਮਿਲਦੀ ਆ, ਨਕਲੀ ਦੁੱਧ, ਨਕਲੀ ਪਨੀਰ, ਨਕਲੀ ਮਠਿਆਈਆਂ। ਤੇ ਅੱਜ ਦੋਸਤੋ ਤੁਹਾਨੂੰ ਬਿਨਾਂ ਦੁੱਧ ਤੋਂ ਨਾਰੀਅਲ ਦੇ ਦੁੱਧ ਦੀ ਦਹੀਂ ਬਣਾ ਕੇ ਦਿਖਾਵਾਂਗੇ। ਦੋਸਤੋ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਵੀ ਨਾਰੀਅਲ ਦੀ ਕਿਵੇਂ ਦਹੀਂ ਬਣ ਸਕਦੀ ਆ।
ਹਾਂਜੀ, ਤੇ ਅਸੀਂ ਇੱਕ ਵਾਰੀ ਪਹਿਲਾਂ ਵੀ ਬਣਾਈ ਸੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਇਹਦੇ ਲਈ ਹੁਣ ਆਪਾਂ ਜਿਹੜਾ ਕਿ ਦੁੱਧ ਤਿਆਰ ਕਰਨਾ ਤੇ ਦੁੱਧ ਦੇ ਵਿੱਚ ਆਪਾਂ ਜਿਹੜਾ ਕਿ ਇਹਨੂੰ ਛਾਣ ਲਾਂਗੇ। ਕਿਵੇਂ ਆਪਾਂ ਦੁੱਧ ਤਿਆਰ ਕਰਨਾ, ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਕਿਵੇਂ ਜਿਹੜਾ ਕਿ ਇਹ ਵਧੀਆ ਦਹੀਂ ਬਣ ਕੇ ਤਿਆਰ ਹੋ ਜੂਗੀ। ਜਿਵੇਂ ਜਿਵੇਂ ਆਪਾਂ ਇਹਨੂੰ ਗ੍ਰੈਂਡ ਕਰੀ ਗਏ ਆ, ਉਵੇਂ ਉਵੇਂ ਆਪਣਾ ਜਿਹੜਾ ਕਿ ਦੁੱਧ ਹੋਈ ਗਿਆ ਜੀ ਤਿਆਰ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਛਾਣ ਲੈਂਦੇ ਹਾਂ ਮੋਟੀ ਛਾਨਣੀ ਦੇ ਨਾਲ ਜਾਂ ਤੁਸੀਂ ਮਲਮਲ ਦੇ ਕੱਪੜੇ ਦੇ ਨਾਲ ਹੈ ਜਿਹੜੇ ਕਿ ਇਹਨੂੰ ਛਾਣ ਕੇ ਤੇ ਜਿਹੜਾ ਇਹਦਾ 2-3 ਗਲਾਸ ਆਪਾਂ ਦੁੱਧ ਆ ਜਿਹੜਾ ਕਿ ਤਿਆਰ ਕਰ ਲਾਂਗੇ। ਹੁਣ ਆ ਜਿਹੜਾ ਤੁਸੀਂ ਵੇਸਟੇਜ ਦੇਖ ਰਹੇ ਹੋ, ਇਹਨੂੰ ਤੁਸੀਂ ਸੁੱਟਣਾ ਨਹੀਂ ਹੈਗਾ। ਇਹਦੇ ਵਿੱਚ ਆਪਾਂ ਫਿਰ ਪਾਣੀ ਪਾ ਕੇ ਜਿਹੜਾ ਕਿ ਇਹਨੂੰ ਫਿਰ ਗ੍ਰੈਂਡ ਕਰ ਲੈਣਾ। ਤੇ ਜਦੋਂ ਆਪਣਾ ਥੋੜ੍ਹਾ ਜਿਹਾ ਮਟੀਰੀਅਲ ਰਹਿ ਜਾਊਗਾ, ਜਿਹੜਾ ਆਪਣਾ ਕੋਕੋਨਟ ਜਿਹੜਾ ਥੋੜ੍ਹਾ ਜਿਹਾ ਰਹਿ ਜਾਊਗਾ, ਓਨਾ ਟਾਈਮ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਕਿ ਦੁੱਧ ਤਿਆਰ ਕਰਦੇ ਰਵਾਂਗੇ ਤੇ ਆਪਣੇ ਕੋਲੇ ਕਾਫੀ ਸਾਰਾ ਦੁੱਧ ਜਿਹੜਾ ਕਿ ਬਣ ਕੇ ਤਿਆਰ ਹੋ ਜਾਊਗਾ। ਤੇ ਇੱਕ ਦੋਸਤੋ ਇਹਦਾ ਟੇਸਟ ਜਿਹੜਾ ਕਿ ਆਪਾਂ ਗਾਂ ਜਾਂ ਮੱਝ ਦੇ ਦੁੱਧ ਦੀ ਦਹੀਂ ਬਣਾਉਂਦੇ ਹਾਂ ਨਾ, ਉਹਦੇ ਨਾਲੋਂ ਇੱਕ ਵੱਖਰਾ ਜਿਹਾ ਟੇਸਟ ਹੁੰਦਾ, ਤੁਹਾਨੂੰ ਵੀ ਬਹੁਤ ਪਸੰਦ ਆਊਗਾ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗਾ। ਤੇ ਨਾਲੇ ਇਹ ਜਿਹੜੀ ਦਹੀਂ ਹੈ ਨਾ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਆ। ਤੇ ਆਪਣੇ ਕੋਲੇ ਜਿਹੜਾ ਕਿ ਇਹ 2 ਗਲਾਸ ਆਪਾਂ ਦੁੱਧ ਦੇ ਜਿਹੜੇ ਕਿ ਤਿਆਰ ਕਰ ਲਏ ਹੈਗੇ ਆ। ਤੇ ਹੁਣ ਆਪਾਂ ਗੈਸ ਕਰਦੇ ਹਾਂ ਜੀ ਔਨ। ਤੇ ਗੈਸ 'ਤੇ ਆਪਾਂ ਕੀ ਕਰਨਾ ਜੀ, ਇਸ ਦੁੱਧ ਨੂੰ ਥੋੜ੍ਹਾ ਜਿਹਾ ਗਰਮ ਕਰਨਾ, ਜ਼ਿਆਦਾ ਉਬਾਲੇ ਨਹੀਂ ਦਵਾਵਾਂਗੇ, ਬਸ ਇਹਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ, ਜਾਂ ਜਿਵੇਂ ਕਿ ਆਪਣੀ ਜਿਹੜੀ ਉਂਗਲ ਹੈ ਵਧੀਆ ਜਾਣੀ ਕਿ ਡੁੱਬ ਜਾਵੇ ਇਹਦੇ ਵਿੱਚ, ਤੇ ਜਿਵੇਂ ਜਿੰਨਾ ਕੁ ਆਪਾਂ ਗਰਮ ਕਰਦੇ ਹੁੰਦੇ ਹਾਂ ਦਹੀਂ ਬਣਾਉਣ ਵਾਸਤੇ। ਤੇ ਹੁਣ ਆਪਾਂ ਕੀ ਜਿਹੜਾ ਜਿਹਦੇ 'ਚੋਂ ਨਾਰੀਅਲ ਕੱਢਿਆ ਸੀ, ਉਸੇ ਦੇ ਵਿੱਚ ਹੀ ਆਪਾਂ ਜਿਹੜਾ ਕਿ ਇਹ ਦਹੀਂ ਜਮਾਉਣ ਲੱਗੇ ਹਾਂ। ਤੁਸੀਂ ਇਹਦੇ ਵਾਸਤੇ ਜਿਹੜਾ ਕਿ ਹੋਰ ਕੋਈ ਵੀ ਭਾਂਡਾ, ਜਿਵੇਂ ਕੋਈ ਕੱਚ ਦਾ ਵੀ ਬਾਊਲ ਲੈ ਸਕਦੇ ਹੋ ਜਾਂ ਕੋਈ ਮਿੱਟੀ ਦਾ, ਅੱਜ ਕਿਸੇ ਦੇ ਵਿੱਚ ਵੀ ਜਿਹੜਾ ਤੁਸੀਂ ਦਹੀਂ ਜਮਾਉਂਦੇ ਹੋ ਉਹਦੇ 'ਚ ਜਮਾ ਸਕਦੇ ਹੋ। ਤੇ ਇਹਨੂੰ ਆਪਾਂ ਜਿਹੜਾ ਕਿ ਫਿਲ ਕਰ ਦਿੰਦੇ ਹਾਂ ਦੁੱਧ ਦੇ ਨਾਲ, coconut milk ਦੇ ਨਾਲ। ਤੇ ਫਿਰ ਆਪਾਂ ਇਹਦੇ ਵਿੱਚ ਕੀ ਕਰਾਂਗੇ ਜੀ, ਇਹਦੇ ਵਿੱਚ ਆਪਾਂ ਇੱਕ ਹਰੀ ਮਿਰਚ ਰੱਖਾਂਗੇ ਜੀ। ਤੁਸੀਂ ਜਿਹੜੇ ਕਿ ਲਾਲ ਸੁੱਕੀ ਮਿਰਚ ਵੀ ਰੱਖ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਦੋਸਤੋ, ਦਹੀਂ ਆ ਜਿਹੜਾ ਕਿ ਬਹੁਤ ਹੀ ਵਧੀਆ ਜੰਮਦਾ ਹੈਗਾ ਤੇ ਨਾਲੇ ਜਲਦੀ ਜੰਮ ਜਾਂਦਾ। ਤੇ ਨਾਲ ਹੀ ਆਪਾਂ ਇਹਦੇ ਥੋੜ੍ਹਾ ਜਿਹਾ ਖੱਟਾ ਲਾ ਦਾਂਗੇ, ਯਾਨੀ ਕਿ ਜਾਗ ਲਾ ਦਾਂਗੇ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਤੀ ਆ ਜੀ ਦਹੀਂ। ਤੇ ਹੁਣ ਜਿਹੜਾ ਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਜੀ ਉੱਪਰੋਂ ਬੰਦ।
ਤਾਂ ਜੋ ਜਿਹੜੀ ਕਿ ਹਵਾ ਨਾ ਲੱਗੇ ਤੇ ਦਹੀਂ ਵੀ ਆਪਣਾ ਜਿਹੜਾ ਵਧੀਆ ਬਣ ਕੇ ਹੋ ਜੇ ਤਿਆਰ। ਤੇ ਆਪਾਂ ਫਾਉਲ ਪੇਪਰ ਦੇ ਨਾਲ ਹੈ ਜਿਹੜਾ ਕਿ ਉੱਪਰੋਂ ਕਵਰ ਕਰਤਾ, ਤੁਸੀਂ ਜਿਹੜਾ ਕੱਪੜਾ ਵਗੈਰੇ ਨਾਲ ਵੀ ਤੁਸੀਂ ਇਹਨੂੰ ਕਵਰ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ 4-5 ਘੰਟਿਆਂ ਵਾਸਤੇ ਜਿਹੜਾ ਕਿ ਇਸੇ ਤਰ੍ਹਾਂ ਹੀ ਰੱਖ ਦਾਂਗੇ, ਜਿੰਨਾ ਟਾਈਮ ਹੈ ਜਿਹੜਾ ਕਿ ਦਹੀਂ ਜਿਹੜਾ ਕਿ ਬਣਨ 'ਤੇ ਲੱਗਦਾ। ਤੇ 4-5 ਘੰਟਿਆਂ ਬਾਅਦ ਜਿਹੜਾ ਆਪਣਾ ਦਹੀਂ ਆ ਦੋਸਤੋ ਬਣ ਕੇ ਹੋ ਗਿਆ ਤਿਆਰ। ਤੇ ਤੁਸੀਂ ਹੁਣ ਦੇਖ ਸਕਦੇ ਹੋ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿੰਨਾ ਵਧੀਆ ਦਹੀਂ ਜੰਮਿਆ। ਤੇ ਆਪਾਂ ਮਿਰਚ ਪਹਿਲਾਂ ਆਪਾਂ ਕੱਢ ਦਿੰਦੇ ਹਾਂ ਜੀ ਬਾਹਰ, ਤੇ ਕਿਉਂਕਿ ਦਹੀਂ ਆ ਜਿਹੜਾ ਪੂਰਾ ਵਧੀਆ ਜੰਮ ਚੁੱਕਿਆ ਤੇ ਤੁਸੀਂ ਜਦੋਂ ਖਾਓਗੇ ਨਾ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਾ। ਤੇ ਆਪਾਂ ਇਹਨੂੰ ਕੱਢ ਲੈਂਦੇ ਹਾਂ ਇੱਕ ਭਾਂਡੇ ਦੇ ਵਿੱਚ, ਤੇ ਤੁਸੀਂ ਦੇਖੋ ਉਸੇ ਤਰ੍ਹਾਂ ਹੀ ਦਹੀਂ ਪੂਰਾ ਵਧੀਆ ਪ੍ਰੋਪਰ ਬਣਿਆ ਹੈਗਾ। ਤੇ ਜੇਕਰ ਤੁਸੀਂ ਮੁੱਲ ਦਾ ਦਹੀਂ ਲਿਆਉਂਦੇ ਹੋ ਜਾਂ ਤੁਹਾਨੂੰ ਵਧੀਆ ਦਹੀਂ ਨਹੀਂ ਮਿਲਦਾ, ਤਾਂ ਤੁਸੀਂ ਸਸਤੇ ਵਿੱਚ ਹੀ ਆ ਕੋਕੋਨਟ ਵਾਲੇ ਮਿਲਕ ਬਣਾ ਕੇ ਤੇ ਦਹੀਂ ਬਣਾ ਸਕਦੇ ਹੋ, ਬਹੁਤ ਹੀ ਹੈਲਦੀ ਹੁੰਦੀ ਹੈ। ਜਿਨ੍ਹਾਂ ਨੇ ਪਹਿਲਾਂ ਬਣਾਈ ਹੈ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਨ੍ਹਾਂ ਨੇ ਨਹੀਂ ਬਣਾਈ ਜ਼ਰੂਰ ਬਣਾਇਓ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ।